ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਵੀਰੇ, ਖੇਤ ਚੱਲੇ ਆ ਪੱਠੇ ਚੱਕਣ, ਕਿਉਂਕਿ ਕੰਮ ਸੀ ਨਹੀਂ, ਵਿਹਲੇ ਸੀਗੇ ਤੇ ਮੈਂ ਕਿਹਾ ਚੱਲ ਪੱਠੇ ਪੁੱਠੇ ਚੱਕ ਲੈਣੇ ਚਾਹੀਦੇ ਨੇ। ਤੇ ਹੁਣ ਆਪਾਂ ਪੱਠੇ ਚੱਕ ਕੇ ਤੇ ਫਿਰ ਘਰੇ ਸੱਟਨੇ ਆ। ਤੇ ਪੰਡਾ ਪਤਾ ਨਹੀਂ ਕਿੱਡੀ ਕੁ ਵੱਢੀ ਬੈਠਾ ਬਾਪੂ, ਮੈਂ ਤਾਂ ਵੇਖਿਆ ਹੀ ਨਹੀਂ, ਬਾਪੂ ਵੱਢ ਕੇ ਚਲਾ ਗਿਆ। ਤੇ ਤੁਹਾਡੇ ਵੀਰ ਦੀ ਡਿਊਟੀ ਲੱਗ ਗਈ ਪੱਠੇ ਚੱਕਣ ਤੇ ਮੈਂ ਕਿਹਾ ਚੱਲ ਚੱਕ ਤੇ ਲੈ ਆਉਣੇ ਆ। ਹਾਂ ਵੀਰੇ, ਆ ਗਏ ਆ ਪੱਠੇ ਚੱਕਣ, ਤੁਹਾਨੂੰ ਦੱਸਿਆ ਸੀ ਪੱਠਿਆਂ ਦੀ ਪੰਡ ਹੈਗੀ ਆ, ਕਾਫੀ ਜ਼ਿਆਦਾ ਵੱਡੀ ਆ। ਤੇ ਆਪਾਂ ਲੈ ਚੱਲਨੇ ਆ ਆਪਣੇ ਪਲਟੀਨੀ ਤੇ, ਠੀਕ ਹੈ। ਤੇ ਪਾਣੀ ਮੈਨੂੰ ਲੱਗਦਾ ਲੱਗਿਆ ਹੋਇਆ, ਚੱਕਣੇ ਆ ਪੰਡ ਚੱਕੀ ਤਾਂ ਉਹ ਅੰਕਲ ਆਂਦਾ ਪਿਆ, ਜੇ ਹੈਲਪ ਕਰ ਦੇਵੇ ਤਾਂ ਠੀਕ ਹੈ। ਤੇ ਆਪਾਂ ਰੱਖਣੀ ਉਹਦੇ ਉੱਤੇ। ਵੀਰੇ, ਪੱਠੇ ਆਪਣੇ ਲੱਦੇ ਗਏ ਤੇ ਹੁਣ ਕੋਈ ਪਰਵਾਹ ਨਹੀਂ, ਠੀਕ ਆ। ਤੇ ਹੁਣ ਆਪਾਂ ਹਲਦੇ ਨਹੀਂ ਕਿਤੇ ਵੀ, ਹੁਣ ਆਪਣੇ ਜਾ ਵੜਨਗੇ, ਕਿਉਂਕਿ ਆਪਾਂ ਪਾਤੀ ਰੱਸੀ, ਠੀਕ ਆ। ਇਹ ਰੱਸੀ ਬੜੇ ਕੰਮ ਦੀ ਸੀਗੀ, ਆਪਾਂ ਨਾ ਡੈਕੋਰੇਸ਼ਨ ਕੀਤੀ ਜਿੰਨੀ ਵੀ ਇਹਦੇ ਸਿਰ ਤੇ ਕੀਤੀ ਆ, ਕਿਉਂਕਿ ਵੀਰੇ ਇਕੱਲਾ ਜਿੰਨਾ ਬੰਦਾ ਜਦੋਂ ਹੁੰਦਾ ਨਾ, ਇਹਦੇ ਨਾਲ ਬੰਦਾ ਜਿੰਨਾ ਮਰਜ਼ੀ ਵਜਨ ਲੱਦ ਸਕਦਾ। ਤੇ ਵੀਰੇ, ਪਲਟੀਨੇ ਦਾ ਹਾਲਾਤ ਵੇਖੋ ਆਪਣੇ ਦੇ, ਠੀਕ ਹੈ। ਗਰੀਬੀ ਚਾਲਾ ਜਿਹਾ ਕੀਤੀ ਫਿਰਨੇ ਆ। ਤੇ ਤੁਸੀਂ ਯਾਰ ਸਪੋਰਟ ਕਰੋ ਯਾਰ, ਆਪਾਂ ਗਰੀਬੀ ਤੋਂ ਵੀ ਯਾਰ ਉਤਾਂਹ ਉੱਠਾਂਗੇ ਯਾਰ, ਤੁਹਾਡੇ ਵਾਸਤੇ ਬਹੁਤ ਕੁਝ ਲੈ ਕੇ ਆਵਾਂਗੇ, ਗਿਵ ਅਵੇ ਲੈ ਕੇ ਆਵਾਂਗੇ। ਐ ਨਹੀਂ ਕਿ ਵੀਰੇ, ਜੇ ਤੁਸੀਂ ਮੈਨੂੰ ਸਪੋਰਟ ਕਰੋਗੇ, ਮੈਂ ਤੁਹਾਡੇ ਨਾਲ ਖੜਾਂਗਾ ਵੀਰੇ, ਠੀਕ ਹੈ। ਤੇ ਹੁਣ ਆਪਾਂ ਪੱਠੇ ਲੈ ਕੇ ਜਾਣੇ ਨੇ। ਆਹ ਨਿੱਕਾ ਜਿਹਾ ਵੀਡੀਓ ਹੈ, ਕਿੱਦਾਂ ਦਾ ਲੱਗਿਆ ਤੁਸੀਂ ਕਮੈਂਟਾਂ 'ਚ ਜ਼ਰੂਰ ਦੱਸਿਆ ਜੇ। ਤੇ ਆਪਣੇ Ikwan Malwa Vlog ਨੂੰ ਫੋਲੋ ਕਰ ਲਓ, ਚਾਹੇ ਆ ਤੁਸੀਂ ਵੇਖ ਰਹੇ ਹੋ YouTube ਤੋਂ, ਚਾਹੇ ਵੇਖ ਰਹੇ ਜੇ Facebook ਤੋਂ, ਤੇ ਚਾਹੇ ਵੇਖ ਰਹੇ ਜੇ Instagram ਤੋਂ। ਵੀਰੇ, ਜਿੱਥੇ ਵੀ ਤੁਸੀਂ ਵੀਡੀਓ ਵੇਖੋਗੇ ਨਾ ਵੀਰੇ, ਉੱਥੇ ਹੀ ਲਾਈਕ, ਸ਼ੇਅਰ, ਕਮੈਂਟ ਤੇ ਫੋਲੋ, ਸਬਸਕ੍ਰਾਈਬ ਜ਼ਰੂਰ ਕਰ ਲਿਆ ਜੇ, ਠੀਕ ਹੈ। ਤੇ ਅੱਜ ਦਾ ਵੀਡੀਓ ਆਹ ਤੁਹਾਨੂੰ ਕਿੱਦਾਂ ਦਾ ਲੱਗਿਆ, ਤੁਸੀਂ ਕਮੈਂਟਾਂ ਜ਼ਰੂਰ ਦੱਸਿਓ। ਤੇ ਆਪਾਂ ਇੱਥੇ ਵੀਡੀਓ the and ਕਰਨ ਲੱਗੇ ਆ, ਕਿਉਂਕਿ ਬੈਟਰੀ ਘੱਟ ਹੈਗੀ ਹੈ, ਕਿਉਂਕਿ ਸਾਰਾ ਦਿਨ ਮੈਂ ਚਾਰਜਰ ਨਹੀਂ ਲਾਇਆ ਫੋਨ, ਠੀਕ ਹੈ। ਤੇ ਤੁਸੀਂ ਫਟਾਫਟ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰੋ ਤੇ ਆਪਾਂ ਹੁਣ ਚੱਲੇ ਆਪਦੇ ਘਰੇ, ਤੇ ਘਰੇ ਜਾ ਕੇ ਆਪਾਂ ਆਪਦੇ ਕੰਮ ਕਰਨ ਲੱਗਾਂਗੇ। Okay, thank you so much video ਦੇਖਣ ਵਾਸਤੇ, ਬਹੁਤ ਬਹੁਤ thank you. ਤੁਹਾਡਾ ਪਿਆਰਾ ਜਿਹਾ thank you ਨਾਲ ਹੀ ਤੇ ਪਿਆਰਾ ਜਿਹਾ ਕਮੈਂਟ ਨਾਲ ਆਪਾਂ ਖੁਸ਼ ਹੋ ਜਾਵਾਂਗੇ। ਤੇ ਲਾਈਕ ਜ਼ਰੂਰ ਕਰੋ ਯਾਰ, ਲਾਈਕ ਕਰਨ ਨਾਲ ਕੁਛ ਨਹੀਂ ਜਾਂਦਾ। Okay, thank you so much video ਦੇਖਣ ਵਾਸਤੇ।